13-13 ਰੁਪਏ ਦਾ ਜਿਹੜਾ ਲੰਗਰ ਸ਼ੁਰੂ ਕੀਤਾ ਗਿਆ ਵਾ, ਸਟੱਫ ਨਾਨ, ਕੁਲਚਾ ਤੇ ਖਾਸ ਕਰਕੇ ਜਿਹੜਾ ਗੁੜ ਦਾ ਕੜਾਹ, ਕੀ ਕਹਿਣਾ ਚਾਹੋਗੇ ਤੁਸੀਂ?
ਬਹੁਤ ਵਧੀਆ ਜੀ, ਇਹ ਗੁਰੂ ਮਹਾਰਾਜ ਦੀ ਨਗਰੀ ਹੈ ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ, ਹਰ ਸਾਲ ਕਰਦੇ ਆ।
ਇਸ ਤਰ੍ਹਾਂ ਦੀ ਪ੍ਰਥਾ ਚਲਾਉਣੀ ਚਾਹੀਦੀ ਹੈ, ਜਿਵੇਂ ਖਾਲਸਾ ਕੁਲਚਿਆਂ ਵਾਲੇ ਦਾ ਨਾਮ ਬੜਾ ਕੁਲਚਿਆਂ ਦਾ, ਤੇ ਅੱਗੋਂ ਪਿੱਛੋਂ ਜਿਹੜਾ ਕੁਲਚਾ ਉਹ ਜਿਹੜਾ 13 ਰੁਪਏ ਵਾਲਾ ਵਾ 70 ਰੁਪਏ ਦਾ ਮਿਲਦਾ, ਅੱਜ ਦੇ ਦਿਨ 13 ਰੁਪਏ ਦਾ ਮਿਲਦਾ ਹੈ।
ਬਹੁਤ ਹੀ ਵਧੀਆ ਚੀਜ਼ ਜੀ, ਇਹਨਾਂ ਨੇ ਬਹੁਤ ਪ੍ਰਥਾ ਗਾਂਹ ਵੀ ਚੱਲਣੀ ਚਾਹੀਦੀ, ਹੋਰ ਵੀ ਲੋਕਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਬਹੁਤ ਹੀ ਅੱਛੀ ਚੀਜ਼ ਕਰਦੇ ਆ। ਅਸੀਂ ਚੇਚਾ ਆਏ ਆ ਜੀ, ਆਹ ਸੰਗਤ ਵਿੱਚ ਆਪਾਂ ਬੈਠੇ ਆ।
ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਵੱਡੀ ਹੁੰਮ ਹੁਮਾ ਕੇ ਲੋਕ ਪਹੁੰਚੇ ਨੇ, ਉੱਥੇ ਹੀ 13 13 13 ਰੁਪਏ ਦਾ ਜਿਹੜਾ ਲੰਗਰ ਜਿਹੜਾ ਚਲਾਇਆ ਗਿਆ, ਟੋਕਨ ਜਿਹੜੇ ਦਿੱਤੇ ਜਾ ਰਹੇ ਨੇ, ਬੀਬੀਆਂ ਮਾਤਾਵਾਂ ਵੱਡੀ ਤਾਦਾਦ ਵਿੱਚ ਪਹੁੰਚੀਆਂ ਨੇ, ਤੁਸੀਂ ਦੇਖ ਸਕਦੇ ਹੋ।
ਇਹ ਦੇਖੋ ਜੀ, ਇੱਕ ਵਿਰਸਾ ਹੈਗਾ ਪੰਜਾਬ ਦਾ, ਨਾਲੇ ਗੁਰੂ ਨਾਨਕ ਸਾਹਿਬ ਦੀ ਇੱਕ ਦੇਣ ਹੈਗੀ ਆ। ਤੇ ਖਾਲਸਾ ਭਾਈ ਨੇ, ਖਾਲਸਾ ਕੁਲਚੇ ਵਾਲਿਆਂ ਨੇ ਉਪਰਾਲਾ ਬਹੁਤ ਟਾਈਮ ਤੋਂ ਕਰਦੇ ਆ ਰਹੇ ਨੇ ਤੇ ਉਹਨਾਂ ਨੇ ਐਤਕੀ ਇੱਕ ਨਵਾਂ ਉਪਰਾਲਾ ਕੀਤਾ ਕਿ ਮੱਕੀ ਦੀ ਰੋਟੀ ਸਾਗ ਵੀ ਲਾਈਏ ਤੇ ਹਰ ਕਿਸੇ ਤੱਕ ਪਹੁੰਚਦਾ ਵੀ ਹੋ ਜਾਏ ਤੇ ਇੱਕ ਲੰਗਰ ਵੀ ਹੋ ਜਾਏ ਜੀ।
ਜਿਹੜਾ ਕਿ ਇਹ ਲੰਗਰ ਜਿਹੜਾ ਚਲਾਇਆ ਗਿਆ, ਬਾਬੇ ਨਾਨਕ ਦੀ ਪ੍ਰਥਾ ਜਿਹੜੀ 13 13 ਦੀ ਚਲਾਈ ਗਈ ਹੈ ਅਤੇ ਅੱਜ ਇੱਥੇ 13 13 ਰੁਪਏ ਵਿੱਚ ਤੁਹਾਨੂੰ ਆਲੂ ਵਾਲਾ ਕੁਲਚਾ, ਸਟੱਫ ਕੁਲਚਾ ਤੇ ਚਾਟੀ ਲੱਸੀ, ਮੱਕੀ ਦੀਆਂ ਰੋਟੀ, ਸਰੋਂ ਦਾ ਸਾਗ ਤੇ ਹੋਰ ਬੜੇ ਉਪਰਾਲੇ ਮਿਲਣਗੇ।
ਸਾਡੇ ਕੋਲੋਂ ਜ਼ਿਆਦਾ ਜ਼ਿਆਦਾ ਭੀੜ ਪੈ ਗਈ, ਹੁਣੇ ਸ਼ੁਰੂ ਹੋਇਆ ਹਾਲੇ, ਇਸ ਕਰਕੇ ਸਿਰਫ ਲਾਈਨ ਲੱਗਣ ਦੀ ਪ੍ਰੋਬਲਮ ਆ ਰਹੀ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਸਮਾਨ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਹੈ। ਅਸੀਂ ਅੱਜ 7 ਤੋਂ 10 ਹਜ਼ਾਰ ਸੰਗਤ ਦੀ ਸੇਵਾ ਕਰਾਂਗੇ। ਕਿ ਗੁਰੂ ਨਾਨਕ ਸਾਹਿਬ ਦੇ ਜਿਹੜਾ 13 ਦਾ ਮਤਲਬ ਹੈਗਾ ਵਾ ਕਿ it's for yours, ਉਹ ਕਿ 13 ਦੀ ਸਮਝ ਲੱਗੇ ਕਿ 13 ਦਾ ਮਤਲਬ ਕੀ ਆ। ਕੁਛ ਨਾ ਕੁਛ ਅਗਰ ਦੋ ਚਾਰ ਜਣੇ ਵੀ ਤੋਂ ਇਹ ਚੀਜ਼ ਸਿੱਖ ਜਾਂਦੇ ਆ ਨਾ, ਤੇ ਮੇਰੀ ਕਮਾਈ ਹੋ ਗਈ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਖਾਲਸਾ ਕੁਲਚਾ ਵਾਲਿਆਂ ਦੀ, ਜਿਹਨਾਂ ਕਿ ਧੰਨ ਧੰਨ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਪੁਰਬ ਉੱਤੇ ਜਿਹੜਾ ਕਿ ਅੱਜ 13 13 ਜਿਹੜਾ ਲੰਗਰ ਜਿਹੜੀ ਆ ਚਲਾਇਆ ਗਿਆ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ 13 13 ਰੁਪਏ ਵਿੱਚ ਅੱਜ ਇਹ ਜਿਹੜਾ ਕਿ ਆਲੂ ਵਾਲਾ ਕੁਲਚਾ, ਸਟੱਫ ਨਾਨ ਅਤੇ 13 ਰੁਪਏ ਵਿੱਚ ਹੀ ਖਾਸ ਕਰਕੇ ਜਿਹੜਾ ਗੁੜ ਵਾਲਾ ਕੜਾਹ, ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਦੇਣਗੇ। ਤੁਸੀਂ ਦੇਖ ਸਕਦੇ ਹੋ, ਸਭ ਤੋਂ ਪਹਿਲਾਂ ਤਸਵੀਰਾਂ ਤੁਹਾਨੂੰ ਸਾਂਝੀ ਕਰ ਦਾਂਗੇ। ਤਸਵੀਰਾਂ ਵੀ ਤੁਸੀਂ ਦੇਖ ਸਕਦੇ ਹੋ, ਵੱਡੀ ਤਾਦਾਦ ਵਿੱਚ ਸਾਡੀਆਂ ਮਾਤਾਵਾਂ, ਭੈਣਾਂ ਅਤੇ ਜਿਹੜੇ ਨੌਜਵਾਨ ਪਹੁੰਚੇ ਨੇ। 13 13 ਰੁਪਏ ਦਾ ਜਿਹੜਾ ਟੋਕਨ ਜਿਹੜਾ ਭਾਈ ਅਮਨਦੀਪ ਸਿੰਘ ਵੱਲੋਂ ਜਿਹੜਾ ਕਿ ਦਿੱਤਾ ਜਾ ਰਿਹਾ ਵਾ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਅਤੇ ਬੜੇ ਲੰਬੇ ਸਮੇਂ ਤੋਂ ਜਿਹੜਾ ਇਹ ਸੇਵਾ ਜਿਹੜੀ ਨਿਭਾ ਰਹੇ ਨੇ, ਬਾਬੇ ਨਾਨਕ ਦੀ ਇੱਕ ਪ੍ਰਥਾ ਚਲਾਈ ਗਈ ਸੀ 13 13 ਦੀ, ਉਸ ਪ੍ਰਥਾ ਨੂੰ ਅੱਗੇ ਵਧਾਉਂਦੇ ਹੋਏ ਦੇਖਦੇ ਹੋਏ ਅੱਜ ਜਿਹੜਾ ਇਹਨਾਂ ਵੱਲੋਂ 13 13 ਰੁਪਏ ਵਿੱਚ ਲੰਗਰ ਦੀ ਜਿਹੜੀ ਸ਼ੁਰੂਆਤ ਕੀਤੀ ਗਈ ਆ। ਗੱਲਬਾਤ ਵੀ ਕਰਾਂਗੇ ਭਾਈ ਸਾਹਿਬ ਨਾਲ।
ਭਾਈ ਸਾਹਿਬ, ਕੀ ਕਹਿਣਾ ਚਾਹੋਗੇ? 13 13 ਰੁਪਏ ਦਾ ਜਿਹੜਾ ਲੰਗਰ ਸ਼ੁਰੂ ਕੀਤਾ ਗਿਆ ਵਾ, ਸਟੱਫ ਨਾਨ, ਕੁਲਚਾ ਤੇ ਖਾਸ ਕਰਕੇ ਜਿਹੜਾ ਗੁੜ ਦਾ ਕੜਾਹ, ਕੀ ਕਹਿਣਾ ਚਾਹੋਗੇ? ਤੇ
ਬਹੁਤ ਵਧੀਆ ਜੀ, ਇਹ ਗੁਰੂ ਮਹਾਰਾਜ ਦੀ ਨਗਰੀ ਹੈ ਤੇ ਇੱਥੇ ਗੁਰੂ ਨਾਨਕ ਸਾਹਿਬ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹਨਾਂ ਨੇ ਬਹੁਤ ਹੀ ਵਧੀਆ ਕੰਮ ਕੀਤਾ ਵਾ, ਹਰ ਸਾਲ ਕਰਦੇ ਆ ਤੇ ਸਾਨੂੰ ਸੰਗਤਾਂ ਨੂੰ ਬਹੁਤ ਹੀ ਅੱਛਾ ਲੱਗਾ ਵਾ ਇਹ ਸਭ ਵੇਖ ਕੇ। ਅਸੀਂ ਚੇਚਾ ਖਾਣ ਆਏ ਅੱਜ ਕੁਲਚਾ, ਪਹਿਲੀ ਵਾਰੀ ਆਇਆ ਮੈਂ, ਚਲੋ ਕਰਦੇ ਤੇ ਹਰ ਸਾਲ ਹੀ ਆ, ਪਹਿਲੀ ਆਇਆ, ਮੇਰਾ ਸ਼ੌਂਕ ਹੈਗਾ ਸੀ, ਅੱਜ ਮੈਂ ਜਾਣਾ ਜ਼ਰੂਰ ਆ।
ਲੱਗਦਾ ਇਸ ਤਰ੍ਹਾਂ ਦੀ ਪ੍ਰਥਾ ਚਲਾਉਣੀ ਚਾਹੀਦੀ ਹੈ, ਜਿਵੇਂ ਖਾਲਸਾ ਕੁਲਚਿਆਂ ਵਾਲੇ ਦਾ ਨਾਮ ਬੜਾ ਕੁਲਚਿਆਂ ਦਾ, ਤੇ ਅੱਗੋਂ ਪਿੱਛੋਂ ਜਿਹੜਾ ਕੁਲਚਾ ਉਹ ਜਿਹੜਾ 13 ਰੁਪਏ ਵਾਲਾ ਵਾ 70 ਰੁਪਏ ਦਾ ਮਿਲਦਾ, ਅੱਜ ਦੇ ਦਿਨ 13 ਰੁਪਏ ਦਾ ਮਿਲਦਾ ਹੈ।
ਬਹੁਤ ਹੀ ਵਧੀਆ ਚੀਜ਼ ਜੀ, ਇਹਨਾਂ ਨੇ ਬਹੁਤ ਪ੍ਰਥਾ ਗਾਂਹ ਵੀ ਚੱਲਣੀ ਚਾਹੀਦੀ, ਹੋਰ ਵੀ ਲੋਕਾਂ ਨੂੰ ਇਸ ਬਾਰੇ ਸੋਚਣਾ ਚਾਹੀਦਾ ਹੈ। ਬਹੁਤ ਹੀ ਅੱਛੀ ਚੀਜ਼ ਕਰ ਰਹੇ ਆ। ਅਸੀਂ ਚੇਚਾ ਆਏ ਆ ਜੀ, ਆਹ ਸੰਗਤ ਵਿੱਚ ਆਪਾਂ ਬੈਠੇ ਆ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ, ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀ ਸਾਂਝੀ ਕਰ ਰਹੇ ਹਾਂ, ਜਿੱਥੇ ਕਿ ਵੱਡੀ ਹੁੰਮ ਹੁਮਾ ਕੇ ਲੋਕ ਪਹੁੰਚੇ ਨੇ, ਉੱਥੇ ਹੀ 13 13 13 ਰੁਪਏ ਦਾ ਜਿਹੜਾ ਲੰਗਰ ਜਿਹੜਾ ਚਲਾਇਆ ਗਿਆ, ਟੋਕਨ ਜਿਹੜੇ ਦਿੱਤੇ ਜਾ ਰਹੇ ਨੇ, ਬੀਬੀਆਂ ਮਾਤਾਵਾਂ ਵੱਡੀ ਤਾਦਾਦ ਵਿੱਚ ਪਹੁੰਚੀਆਂ ਨੇ, ਤੁਸੀਂ ਦੇਖ ਸਕਦੇ ਹੋ। ਅਤੇ ਖਾਸ ਕਰਕੇ ਇਹਨਾਂ ਨੂੰ ਟੋਕਨ ਦਿੱਤੇ ਜਾ ਰਹੇ ਨੇ। ਟੋਕਨਾਂ ਦੇ ਬਾਅਦ ਜਿਹੜਾ ਇਹਨਾਂ ਨੂੰ ਖਾਸ ਕਰਕੇ ਇਹਨਾਂ ਨੂੰ ਸਟੱਫ ਨਾਨ ਜਾਂ ਕਹਿ ਸਕਦੇ ਵੀ ਆਲੂ ਵਾਲਾ ਕੁਲਚਾ, ਗੁੜ ਵਾਲਾ ਕੜਾਹ ਅਤੇ ਸਰ੍ਹੋਂ ਦਾ ਸਾਗ, ਮੱਕੀ ਦੀ ਰੋਟੀ ਤੇ ਚਾਟੀ ਲੱਸੀ, ਇਹ ਚੀਜ਼ਾਂ ਜਿਹੜੀਆਂ ਇੱਥੇ ਮਿਲਣਗੀਆਂ। ਤੁਸੀਂ ਦੇਖ ਸਕਦੇ ਹੋ ਭਾਰੀ ਜਿਹੜਾ ਇਕੱਠ ਆ ਲੋਕਾਂ ਦੇ ਵਿੱਚ, ਬੀਬੀਆਂ ਮਾਤਾਵਾਂ ਭੈਣਾਂ ਵਿੱਚ ਵੱਡੀ ਜਿਹੜੀ ਆ ਲਾਈਨ ਜਿਹੜੀ ਆ ਤੁਸੀਂ ਦੇਖ ਸਕਦੇ ਹੋ ਪਾਈ ਜਾ ਰਹੀ ਆ। ਅਤੇ ਹੋਰ ਵੀ ਜਿਹੜੇ ਇੱਥੇ ਸੇਵਾ ਕਰ ਰਹੇ ਨੇ ਖਾਲਸਾ ਜੀ, ਉਹਨਾਂ ਨਾਲ ਗੱਲਬਾਤ ਜ਼ਰੂਰ ਕਰਾਂਗੇ। ਤੁਸੀਂ ਦੇਖ ਸਕਦੇ ਹੋ ਅੱਜ ਵੀਰ ਵੱਲੋਂ ਵੀ ਜਿਹੜਾ ਸਰ੍ਹੋਂ ਸਾਗ ਤੇ ਮੱਕੀ ਦੀ ਰੋਟੀ ਵੀ ਲਾਈ ਗਈ ਆ। ਵਾਹਿਗੁਰੂ ਖਾਲਸਾ ਬਾਬਾ ਜੀ, ਵਾਹਿਗੁਰੂ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਪਿਆਰਿਓ।
ਕੀ ਕਹਿਣਾ ਚਾਹੋਗੇ ਅੱਜ ਜਿਹੜੀ ਸ਼ੁਰੂ ਕੀਤਾ ਗਿਆ ਸਰ੍ਹੋਂ ਸਾਗ ਮੱਕੀ ਰੋਟੀ ਲਾਈ ਗਈ ਆ,
ਹਾਂਜੀ ਹਾਂਜੀ ਪਿਆਰਿਓ, ਇਹ ਦੇਖੋ ਜੀ ਇੱਕ ਵਿਰਸਾ ਹੈਗਾ ਪੰਜਾਬ ਦਾ, ਨਾਲੇ ਗੁਰੂ ਨਾਨਕ ਸਾਹਿਬ ਦੀ ਇੱਕ ਦੇਣ ਹੈਗੀ ਆ ਤੇ ਖਾਲਸਾ ਭਾਈ ਨੇ, ਖਾਲਸਾ ਕੁਲਚੇ ਵਾਲਿਆਂ ਨੇ ਉਪਰਾਲਾ ਬਹੁਤ ਟਾਈਮ ਤੋਂ ਕਰਦੇ ਆ ਰਹੇ ਨੇ ਤੇ ਉਹਨਾਂ ਨੇ ਐਤਕੀ ਇੱਕ ਨਵਾਂ ਉਪਰਾਲਾ ਕੀਤਾ ਕਿ ਮੱਕੀ ਦੀ ਰੋਟੀ ਸਾਗ ਵੀ ਲਾਈਏ ਤੇ ਹਰ ਕਿਸੇ ਤੱਕ ਪਹੁੰਚਦਾ ਵੀ ਹੋ ਜਾਏ ਤੇ ਇੱਕ ਲੰਗਰ ਵੀ ਹੋ ਜਾਏ ਜੀ। ਬਸ
ਤੇ ਕਿੰਨਾ ਕੁ ਚੰਗਾ ਲੱਗ ਰਿਹਾ ਲੋਕਾਂ 'ਚ, ਕਿੰਨਾ ਕੁ ਉਤਸ਼ਾਹ ਵੇਖਣ ਨੂੰ ਮਿਲ ਰਿਹਾ ਹੈਗਾ?
ਬਹੁਤ ਜਰਾ ਵਾ ਤੁਸੀਂ ਵੇਖ ਹੀ ਸਕਦੇ ਹੋ ਮੇਲਾ ਲੱਗਿਆ ਹੋਇਆ, ਠੀਕ ਹੈ, ਤੇ ਜੇ ਬੰਦਾ ਦੋ ਕੂਪਨ ਲੈਣ ਡਿਆ ਤੇ ਇੱਕ ਮੱਕੀ ਦੀ ਰੋਟੀ ਸਾਗ ਉਹਨੇ ਲੈ ਕੇ ਜਾਣਾ। ਇਹ ਸਾਡੇ ਇੱਕ ਇਹੋ ਜਿਹੀ ਚੀਜ਼ ਹੈਗੀ ਹੈ ਨਾ ਕਿ ਬੰਦਾ ਬਿਨਾਂ ਖਾਧੇ ਪੀਤੇ ਰਹਿ ਨਹੀਂ ਸਕਦਾ। ਮੱਕੀ ਦੀ ਰੋਟੀ ਸਾਗ ਨਾਲ ਲੱਸੀ ਹੈਗੀ ਹੈ, ਨਾਲ ਕੌਫੀ ਹੈਗੀ ਹੈ, ਕੜਾਹ ਹੈਗਾ, ਕੁਲਚੇ ਹੈਗੇ ਆ। ਧੰਨ ਧੰਨ ਗੁਰੂ ਨਾਨਕ ਸਾਹਿਬ ਹੋਈ ਪਈ ਆ।
ਕਿੰਨੇ ਤੋਂ ਲੈ ਕੇ ਸਵੇਰ ਦੇ ਕਿੰਨੇ ਤੱਕ ਚੱਲੂਗੇ?
ਇਹ 12:30 ਸਟਾਰਟ ਹੋਇਆ ਜੇ ਤੇ ਜਦ ਤੱਕ ਮਾਲਕ ਸੇਵਾ ਲਊਗਾ, ਧੰਨ ਗੁਰੂ ਸਾਹਿਬ ਪਾਤਸ਼ਾਹ ਸੇਵਾ ਲੈਣਗੇ ਤਾਂ ਤੱਕ ਚੱਲੀ ਜਾਊਗਾ। ਵੈਸੇ ਆਪਣਾ ਟਾਈਮ 3:30 4 ਵਜੇ ਦਾ ਹੈਗਾ ਜੇ।
ਠੀਕ ਹੈ।
ਹਾਂਜੀ ਹਾਂਜੀ।
ਭੈਣ ਜੀ, ਤੁਸੀਂ ਟੋਕਨ ਲਿਆ ਵਾ, ਕੀ ਕੀ ਲਿਆ ਮਿਲਿਆ ਤੁਹਾਨੂੰ?
ਹਾਂਜੀ ਭਾਜੀ, ਬਸ ਸਾਗ ਤੇ ਮਕਈ ਦੀ ਰੋਟੀ ਲਿੱਤੀ ਜੇ, ਬਸ ਸਾਗ ਮਕਈ ਦੀ ਰੋਟੀ ਜੇ।
ਕੀ ਕੀ ਮਿਲਿਆ? ਸਾਗ ਤੇ ਮੱਕੀ ਰੋਟੀ ਹੈ।
ਹਾਂਜੀ ਹਾਂਜੀ।
ਠੀਕ ਹੈ। ਬਿਲਕੁਲ ਤੁਸੀਂ ਦੇਖ ਸਕਦੇ ਹੋ ਸਰੋਂ ਦਾ ਸਾਗ ਤੇ ਮੱਕੀ ਦੀ ਰੋਟੀ ਵੀ ਇਹਨਾਂ ਨੂੰ 13 13 ਰੁਪਏ 'ਚ ਮਿਲ ਰਹੀ ਆ। ਵੱਡੀਆਂ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੀਆਂ, ਜਿੱਥੇ ਕਿ ਖਾਲਸਾ ਕੁਲਚਿਆਂ ਵੱਲੋਂ ਜਿਹੜਾ ਕਿ ਇਹ ਲੰਗਰ ਜਿਹੜਾ ਚਲਾਇਆ ਗਿਆ, ਬਾਬੇ ਨਾਨਕ ਦੀ ਪ੍ਰਥਾ ਜਿਹੜੀ 13 13 ਦੀ ਚਲਾਈ ਗਈ ਹੈ। ਅਤੇ ਅੱਜ ਇੱਥੇ 13 13 ਰੁਪਏ ਵਿੱਚ ਤੁਹਾਨੂੰ ਆਲੂ ਵਾਲਾ ਕੁਲਚਾ, ਸਟੱਫ ਕੁਲਚਾ ਤੇ ਚਾਟੀ ਲੱਸੀ, ਮੱਕੀ ਦੀਆਂ ਰੋਟੀ, ਸਰੋਂ ਦਾ ਸਾਗ ਤੇ ਹੋਰ ਬੜੇ ਉਪਰਾਲੇ ਮਿਲਣਗੇ। ਭਾਈ ਅਮਨਦੀਪ ਸਿੰਘ ਨਾਲ ਗੱਲ ਕਰਦੇ ਹਾਂ।
ਭਾਈ ਸਾਹਿਬ ਜੀ,
ਮੈਂ ਟੋਕਨ ਸ਼ੁਰੂ ਨਹੀਂ ਕਰਨਾ।
ਕੀ ਕਹਿਣਾ ਚਾਹੋਗੇ? ਬੜਾ ਰਸ਼ ਪੈ ਗਿਆ ਜੀ, ਕਿੰਨੀ ਕੁ ਸੰਗਤ ਹੈ, ਕੀ ਕਹਿਣਾ ਚਾਹੋਗੇ?
ਗੁਰੂ ਸਾਹਿਬ ਦੀ ਕਿਰਪਾ ਹੈ ਕਿ ਲੋਕਾਂ 'ਚ ਉਤਸ਼ਾਹ ਜ਼ਿਆਦਾ ਹੋ ਗਿਆ, ਸਾਡੇ ਕੋਲੋਂ ਜ਼ਿਆਦਾ ਜ਼ਿਆਦਾ ਭੀੜ ਪੈ ਗਈ। ਹੁਣੇ ਸ਼ੁਰੂ ਹੋਇਆ ਹਾਲੇ, ਇਸ ਕਰਕੇ ਸਿਰਫ ਲਾਈਨ ਲੱਗਣ ਦੀ ਪ੍ਰੋਬਲਮ ਆ ਰਹੀ ਹੈ, ਹੋਰ ਕੋਈ ਪ੍ਰੋਬਲਮ ਨਹੀਂ। ਸਮਾਨ ਗੁਰੂ ਸਾਹਿਬ ਦੀ ਕਿਰਪਾ ਨਾਲ ਬਹੁਤ ਜ਼ਿਆਦਾ ਹੈ। ਅਸੀਂ ਅੱਜ 7 ਤੋਂ 10 ਹਜ਼ਾਰ ਸੰਗਤ ਦੀ ਸੇਵਾ ਕਰਾਂਗੇ। ਇੰਨਾ ਸਮਾਨ ਬਣਾ। ਅੰਮ੍ਰਿਤਸਰ ਸਭ ਕੁਲਚਾ ਹੈ, ਦੋ ਮੱਕੀ ਦੀਆਂ ਰੋਟੀਆਂ, ਸਾਗ ਹੈ ਔਰ ਲੱਸੀ ਹੈਗੀ ਆ, ਕੜਾਹ ਹੈਗਾ ਵਾ ਤੇ ਕੌਫੀ ਹੈਗੀ ਆ।
ਠੀਕ ਹੈ। ਤੇ ਮੈਨੂੰ ਇਹ ਵੀ ਅਮਨਦੀਪ ਜੀ ਭਾਈ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਇਸ ਤਰ੍ਹਾਂ ਲੰਗਰ ਲਾਉਂਦੇ ਹੋ 13 13 ਦਾ?
ਹਾਂਜੀ, 12-13 ਸਾਲ ਹੋ ਗਏ ਆ। ਇੱਕ ਸਿਰਫ ਸਾਲ ਮਿਸ ਹੋਇਆ ਸੀ ਲੋਕਡਾਊਨ ਦਾ, ਬਾਕੀ ਗੁਰੂ ਸਾਹਿਬ ਸੇਵਾ ਲੈ ਰਹੇ ਨੇ ਰੈਗੂਲਰ।
ਤੇ ਕਿੰਨੇ ਕੁ ਲੱਗਦਾ ਅੱਜ ਕਿੰਨੇ ਕੁ ਕੁਲਚੇ ਲੱਗ ਜਾਣਗੇ ਅੱਜ?
5-7 ਹਜ਼ਾਰ ਐਵਰੇਜ ਹੈਗੀ ਹੈ, 5000 ਐਵਰੇਜ ਹੈਗੀ ਆ। ਤੇ ਬਾਕੀ ਆ ਹੋਰ ਵੀ ਸਮਾਨ ਹੈਗਾ ਵਾ, ਬਾਕੀ ਮਾਲਕ ਜਿੰਨੀ ਸੇਵਾ ਲੈ ਲਵੇ। ਅਸੀਂ ਸਮਾਨ ਖੁੱਲਾ ਬਣਾਇਆ ਵਾ।
ਤੇ ਕਿੱਦਾਂ ਮਨ ਚ ਵਿਚਾਰ ਕਿੱਦਾਂ ਆਇਆ ਭਾਈ ਸਾਹਿਬ ਇਸ ਤਰ੍ਹਾਂ ਲੰਗਰ ਲਾਉਣ ਨੂੰ 13 13 ਰੁਪਏ ਦਾ?
ਇਹ ਇੱਕ ਦਸਵੰਧ ਸੇਵਾ ਹੈਗੀ ਆ, ਕੋਈ ਲੰਗਰ ਨਹੀਂ ਆ, ਕੋਈ ਸੇਵਾ ਨਹੀਂ ਆ, ਸਿਰਫ ਇੱਕ ਦਸਵੰਧ ਦਾ ਉਪਰਾਲਾ ਹੈਗਾ ਵਾ ਕਿ ਜਿਹੜੇ ਅਸਮਰਥ ਨੇ ਉਹ 13 ਰੁਪਏ ਦਾ ਕੁਲਚਾ ਖਾ ਸਕਣ ਜਗ੍ਹਾ 60 70 100 ਰੁਪਿਆ ਨਹੀਂ ਖਰਚ ਸਕਦੇ। ਬਸ ਉਹਨਾਂ ਵਾਸਤੇ ਇੱਕ ਸੋਚ ਲਈ ਹੈ। ਔਰ ਜਿਹੜੇ ਲੋਕ ਨੇ ਹੋਰ, ਉਹਨਾਂ ਦੀ ਸੋਚ ਇਹ ਹੈ ਕਿ ਗੁਰੂ ਨਾਨਕ ਸਾਹਿਬ ਦੇ ਜਿਹੜਾ 13 ਦਾ ਮਤਲਬ ਹੈਗਾ ਵਾ ਕਿ it's for yours, ਉਹ ਕਿ 13 ਦੀ ਸਮਝ ਲੱਗੇ ਕਿ 13 ਦਾ ਮਤਲਬ ਕੀ ਆ। ਕੁਛ ਨਾ ਕੁਛ ਅਗਰ ਦੋ ਚਾਰ ਜਣੇ ਵੀ ਤੋਂ ਇਹ ਚੀਜ਼ ਸਿੱਖ ਜਾਂਦੇ ਆ ਨਾ, ਤੇ ਮੇਰੀ ਕਮਾਈ ਹੋ ਗਈ।
ਹੋਰ ਕੀ ਕੀ ਅੱਜ ਦਿੱਤਾ ਜਾਊਗਾ ਨਾਲ ਅੱਜ ਕੁਲਚਿਆਂ ਤੋਂ ਇਲਾਵਾ?
ਕੌਫੀ ਹੈ, ਕੜਾਹ ਵਾ, ਸਾਗ ਮੱਕੀ ਹੈ ਤੇ ਕੁਲਚਾ ਹੈਗਾ। ਪੰਜ ਚੀਜ਼ਾਂ ਹੈਗੀਆਂ ਸਾਰੀਆਂ। ਠੀਕ ਹੈ।
ਤੇ ਮੈਨੂੰ ਇਸ ਜਿਹੜਾ ਕੁਲਚਾ ਅੱਜ 13 ਰੁਪਏ ਦਾ ਵਾ, ਅੱਗੋਂ ਪਿੱਛੋਂ ਲੈਣ ਜਾਂਦੇ ਖਾਲਸਾ ਕੁਲਚਾ ਤੇ ਫਿਰ ਕੀ ਰੇਟ ਦਿੱਤਾ ਜਾਂਦਾ ਇੱਥੇ?
ਉਹ 65 ਰੁਪਏ ਤੋਂ ਲੈ ਕੇ 110 ਰੁਪਏ ਤੱਕ ਹੈਗਾ ਹੈ।
ਠੀਕ ਹੈ,
ਚਲੋ ਆਓ ਹੁਣ ਥੋੜਾ ਦੂਰ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਅੰਮ੍ਰਿਤਸਰ ਦੀਆਂ ਸਾਂਝੀ ਕਰਾਂਗੇ, ਜਿੱਥੇ ਕਿ ਖਾਲਸਾ ਕੁਲਚਿਆਂ ਵੱਲੋਂ ਜਿਹੜਾ ਕਿ ਇੱਕ ਸਪੈਸ਼ਲ ਜਿਹੜਾ ਆਪਣਾ ਦਸਵੰਧ ਕੱਢ ਕੇ ਜਿਹੜਾ ਪਿਛਲੇ ਲੰਬੇ ਸਮੇਂ ਤੋਂ ਇਹ ਸੇਵਾ ਕੀਤੀ ਜਾ ਰਹੀ ਹੈ ਅਤੇ ਖਾਲਸਾ ਕੁਲਚਿਆਂ ਵੱਲੋਂ ਇੱਥੇ 13 13 ਰੁਪਏ ਦਾ ਜਿਹੜਾ ਲੰਗਰ ਜਿਹੜਾ ਲਗਾਇਆ ਜਾ ਰਿਹਾ ਵਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਵੱਡੀ ਤਾਦਾਦ ਵਿੱਚ ਮਾਤਾਵਾਂ, ਭੈਣਾਂ ਤੇ ਸਾਡੇ ਭਰਾ ਵੀ ਪਹੁੰਚੇ ਨੇ ਅਤੇ ਖਾਸ ਕਰਕੇ ਲੰਗਰ ਦੀ ਜਿਹੜੀ ਪ੍ਰਥਾ ਵਾ ਇਹ ਜਿਹੜੀ ਇਸੇ ਤਰ੍ਹਾਂ ਹੀ ਚੱਲਦੀ ਜਾ ਰਹੀ ਆ। ਹੋਰ ਭਾਈ ਸਾਹਿਬ, ਤੁਸੀਂ ਕੀ ਕਹਿਣਾ ਚਾਹੋਗੇ ਇਸ ਚੀਜ਼ ਤੇ? ਕੀ ਕਹਿਣਾ ਚਾਹੋਗੇ ਭਾਈ ਸਾਹਿਬ, ਜਿਹੜਾ ਲੰਗਰ ਸ਼ੁਰੂ ਕੀਤਾ ਗਿਆ?
ਨਹੀਂ, ਕੁਛ ਨਹੀਂ, ਉਹਦਾ ਵਾਹਿਗੁਰੂ ਵਾਹਿਗੁਰੂ ਜੀ, ਬਸ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਹਾਂਜੀ, ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਹੋਰ ਲਗਾਤਾਰ ਸਾਂਝੀ ਕਰਾਂਗੇ, ਜਿੱਥੇ ਕਿ ਇਹ ਲੰਗਰ ਦੀ ਜਿਹੜੀ ਸ਼ੁਰੂਆਤ ਆ ਇਹ ਕੀਤੀ ਗਈ ਆ ਅਤੇ 13 13 ਰੁਪਏ ਦਾ ਲੰਗਰ ਜਿਹੜਾ ਸ਼ੁਰੂ ਕੀਤਾ ਗਿਆ। ਭੈਣ ਜੀ, ਇੱਥੇ ਆ ਜਾਓ ਮੇਰੇ ਕੋਲ ਮਾੜਾ ਜਿਹਾ। ਅੱਜ ਮੱਕੀ ਦੀ ਰੋਟੀ ਦੀ ਸੇਵਾ ਇੱਥੇ ਲੱਗੀ ਅੱਜ ਫਿਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ, ਬਸ ਵਾਹਿਗੁਰੂ ਜੀ ਕੀ ਸੇਵਾ ਆਪਣੀ ਲੱਗੀ ਇੱਥੇ ਤੇ ਆਪਾਂ ਸੇਵਾ 'ਚ ਲੱਗੇ ਹੋਏ ਆ।
ਤੇ ਕੀ ਸਵੇਰ ਦਾ ਸ਼ੁਰੂ ਕੀਤਾ ਵਾ, ਕਿੰਨੇ ਵਜੇ ਦੀ ਅੱਜ ਚੱਲੂਗਾ, ਸ਼ਾਮ ਤੱਕ ਕਿੰਨੇ ਦਾ ਚੱਲੂਗਾ ਇਹ?
ਮੈਂ ਤੜਕੇ ਦੀ ਆਈ ਆ ਇੱਥੇ, ਤਾਂ ਦਾ ਆਟਾ ਉਟਾ ਮਲਿਆ ਮੈਂ ਆ ਕੇ ਮਲ ਕੇ ਰੋਟੀ ਫੁਲਕੇ ਲਾਏ ਨੇ ਮੈਂ। ਹੁਣ ਮੈਂ ਇੱਧਰ ਲੱਗੀ ਆ ਸੇਵਾ ਵਾਸਤੇ ਤੇ ਦੇਖੋ ਜਿੰਨੇ ਤੱਕ ਬਾਬਾ ਸੇਵਾ ਚਲਾਉਂਦਾ ਹੈ, ਸੰਗਤ ਤੁਸੀਂ ਚੈੱਕ ਕਰ ਹੀ ਸਕਦੇ ਹੋ। ਮੈਨੂੰ ਨੀ ਲੱਗਦਾ 3:30 ਵੀ ਟੱਪਣਾ ਇੱਥੇ, ਕਿਉਂਕਿ ਸਾਗ ਤੇ ਮੱਕੀ ਦੀ ਰੋਟੀ ਦੇ ਵੈਸੇ ਹੀ ਬੜੇ ਦੀਵਾਨੇ ਨੇ ਸਾਰੇ ਇੱਥੇ।
ਤੇ ਅਸੀਂ ਦੇਖਿਆ ਹੋਰ ਕਹਿੰਦੇ ਗੁੜ ਵਾਲਾ ਕੜਾਹ ਵੀ ਆ, ਲੱਸੀ ਵੀ ਨਾਲ ਆ, ਕੌਫੀ ਵੀ ਆ, ਤੇ ਹੋਰ ਕਹਿੰਦੇ ਕੁਲਚੇ ਵੀ ਜਿਹੜੇ ਲਾਏ ਜਾਣੇ ਨੇ, 500 7000 ਕਹਿੰਦੇ ਕੁਲਚਾ ਲਾਇਣਾ ਜੇ।
ਕੁਲਚੇ ਦੀ ਸਭ ਤੋਂ ਜ਼ਿਆਦਾ ਮੱਕੀ ਦੀ ਰੋਟੀ ਦੇ ਚੱਕਰ 'ਚ ਸਾਰੇ ਆਏ ਨੇ। ਕੁਲਚੇ ਤਾਂ ਸਾਰੇ ਖਾਂਦੇ ਹੀ ਖਾਂਦੇ ਨੇ, ਲੇਕਿਨ ਜਿਹੜੀ ਆਪਣੀ ਮੱਕੀ ਦੀ ਰੋਟੀ ਹੈ, ਉਹਦੇ ਚੱਕਰ 'ਚ ਜ਼ਿਆਦਾ ਦੀਵਾਨੇ ਤੇ ਆਏ ਹੋਏ ਨੇ ਸਾਰੀ ਸੰਗਤ।
ਕੀ ਲੱਗਦਾ ਸਰੋਂ ਦਾ ਸਾਗ ਮਿਲੂਗਾ, ਘਰ ਵਾਲਾ ਸਵਾਦ ਮਿਲੂ ਇੱਥੇ ਲੋਕਾਂ ਸਾਰਿਆਂ ਨੂੰ ਅੱਜ?
ਸ਼ਾਇਦ ਮਿਲ ਸਕਦਾ, ਪਰ ਮੈਂ ਸਿਰਫ ਮੱਕੀ ਦੀ ਰੋਟੀ ਬਣਾਈ ਹੈ, ਸਾਗ ਨਹੀਂ ਬਣਾਇਆ।
ਬਾਬਾ ਜੀ ਨੇ ਬਣਾਇਆ ਸਾਗ?
ਸਾਗ ਨਹੀਂ ਇਹਨਾਂ ਦੇ ਕਿਸੇ ਨੇ ਬਣਾਇਆ, ਬਾਕੀ ਰੋਟੀ ਮੈਂ ਬਣਾਈ ਆ। ਹਾਂਜੀ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਅੰਮ੍ਰਿਤਸਰ ਦੀਆਂ ਸਾਂਝੀ ਕਰਾਂਗੇ, ਜਿੱਥੇ ਕਿ ਖਾਲਸਾ ਕੁਲਚਿਆਂ ਵਾਲਿਆਂ ਵੱਲੋਂ ਅੱਜ ਜਿਹੜਾ ਕਿ ਦਸਵੰਧ ਕਰਦੇ ਨੇ ਹਰ ਸਾਲ ਦੀ ਤਰ੍ਹਾਂ ਇੱਥੇ ਵੀ ਜਿਹੜਾ ਲਗਾਤਾਰ ਇਹਨਾਂ ਵੱਲੋਂ ਜਿਹੜਾ ਇਹ 13 13 ਰੁਪਏ ਦਾ ਜਿਹੜਾ ਲੰਗਰ ਲਗਾਇਆ ਗਿਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ। ਤਸਵੀਰਾਂ ਅਸੀਂ ਲਗਾਤਾਰ ਤੁਹਾਨੂੰ ਜਿਹੜੀਆਂ ਸਾਂਝੀ ਕਰਾਂਗੇ ਅੰਮ੍ਰਿਤਸਰ ਦੀਆਂ। ਤਸਵੀਰਾਂ ਵਿੱਚ ਵੇਖ ਸਕਦੇ ਹੋ ਵੱਡੀ ਤਾਦਾਦ ਵਿੱਚ ਜਿਹੜੇ ਸਾਡੇ ਭਾਈ ਸਾਹਿਬ ਪਹੁੰਚੇ ਨੇ। ਹਰ ਕਿਸੇ ਨੂੰ ਉਡੀਕ ਹੁੰਦੀ ਹੈ ਵੀ ਅੱਜ ਦੇ ਦਿਨ ਜਿਹੜਾ ਇਹ ਲੰਗਰ ਜਿਹੜਾ ਵਾ ਇਹ ਖਾਧਾ ਜਾਵੇ, ਕਿਉਂਕਿ ਅੱਗੋਂ ਪਿੱਛੋਂ ਇੱਥੇ ਜਿਹੜੇ ਨੇ ਕਾਫੀ ਚੀਜ਼ਾਂ ਮਹਿੰਗੀਆਂ ਹੁੰਦੀਆਂ ਨੇ, ਜਿਵੇਂ ਗੁੜ ਵਾਲਾ ਕੜਾਹ ਹੈ ਦੇਸੀ ਘਿਓ ਦਾ। ਇੱਥੇ ਜਿਹੜੇ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਆਲੂ ਵਾਲਾ ਕੁਲਚਾ, ਸਰ੍ਹੋਂ ਦਾ ਸਾਗ, ਮੱਕੀ ਰੋਟੀ, ਇੱਥੇ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਹਰ ਕੋਈ ਵੈਰਾਈਟੀਆਂ ਨੇ, ਬਹੁਤ ਮਹਿੰਗੀਆਂ ਨੇ, ਪਰ ਅੱਜ ਦੇ ਦਿਨ ਖਾਲਸਾ ਕੁਲਚਿਆਂ ਵੱਲੋਂ ਇੱਥੇ ਜਿਹੜਾ ਸਪੈਸ਼ਲ ਜਿਹੜਾ ਇਹ ਲੰਗਰ ਦੀ ਪ੍ਰਥਾ ਚਲਾਈ ਗਈ ਆ ਅਤੇ 13 13 ਰੁਪਏ ਦੇ ਵਿੱਚ ਲੰਗਰ ਜਿਹੜਾ ਲਗਾਇਆ ਜਾ ਰਿਹਾ। ਤੁਸੀਂ ਦੇਖ ਸਕਦੇ ਹੋ। ਗੱਲਬਾਤ ਵੀ ਕਰਾਂਗੇ ਭੈਣ ਜੀ ਨਾਲ। ਦੇਖੋ ਮਾੜਾ ਜਿਹਾ। ਭੈਣ ਜੀ, ਕੀ ਕਹਿਣਾ ਚਾਹੋਗੇ, ਅੱਜ 13 13 ਰੁਪਏ ਦਾ ਕੁਲਚਾ ਮਿਲ ਰਿਹਾ ਖਾਣ ਨੂੰ, ਹਰ ਚੀਜ਼ ਵੈਰਾਈਟੀ ਮਿਲ ਰਹੀ ਹੈ ਇੱਥੇ,
ਬਹੁਤ ਵਧੀਆ ਉਪਰਾਲਾ ਕੀਤਾ ਜੀ, ਬਹੁਤ ਵਧੀਆ ਇਹਨਾਂ ਨੇ।
ਕੀ ਲੱਗਦਾ ਇਸ ਤਰ੍ਹਾਂ ਦੇ ਉਪਰਾਲੇ ਹੋਣੇ ਚਾਹੀਦੇ ਨੇ?
ਹਾਂਜੀ। ਹਾਂਜੀ, ਹੋਣੇ ਚਾਹੀਦੇ ਹਰ ਸਾਲ ਹੀ।
ਤੁਸੀਂ ਪਹਿਲੀ ਵਾਰੀ ਆਏ ਹੋ ਇੱਥੇ?
ਨਹੀਂ, ਅੱਗੇ ਵੀ ਖਾਂਦੇ ਇਹਨਾਂ ਕੋਲ ਸ਼ੋਪ ਤੋਂ।
ਸ਼ੌਪ ਤੋਂ ਖਾਂਦੇ ਹੋ, ਪਰ ਅੱਜ ਇੱਥੇ ਸਪੈਸ਼ਲ
ਹਾਂਜੀ। ਹਾਂਜੀ, ਇੱਥੇ ਸਪੈਸ਼ਲ ਆਏ ਪਹਿਲੀ ਵਾਰੀ।
ਠੀਕ, ਧੰਨਵਾਦ ਜੀ।
ਹਾਂਜੀ।
ਬਿਲਕੁਲ ਤੁਸੀਂ ਦੇਖ ਸਕਦੇ ਹੋ, ਥੋੜਾ ਪਿੱਛੇ ਹੋ ਜਿਓ, ਰਸ਼ ਬੜਾ ਪੈ ਰਿਹਾ, ਬਾਰ-ਬਾਰ ਜਿਹੜੇ ਧੱਕੇ ਵੱਜ ਰਹੇ ਨੇ, ਕਿਤੇ ਕੋਈ ਘਟਨਾ ਦਾ ਨੁਕਸਾਨ ਨਾ ਹੋ ਜਾਏ। ਤੇ ਤਸਵੀਰਾਂ ਵਿੱਚ ਤੁਸੀਂ ਦੇਖ ਸਕਦੇ ਹੋ ਹਰ ਕੋਈ ਇੱਥੇ ਪਹੁੰਚਿਆ ਵਾ 13 13 ਦੇ ਲੰਗਰ ਦੇ ਉੱਤੇ ਅਤੇ ਭਾਈ ਅਮਨਦੀਪ ਸਿੰਘ ਖਾਲਸਾ ਇਹਨਾਂ ਵੱਲੋਂ ਜਿਹੜਾ ਕਿ ਇਹ ਲੰਗਰ ਦੀ ਦਸਵੰਧ ਦੀ ਜਿਹੜੀ ਪ੍ਰਥਾ ਚਲਾਈ ਗਈ ਆ ਅਤੇ ਪਿਛਲੇ ਲੰਬੇ ਸਮੇਂ ਤੋਂ 10-12 ਸਾਲਾਂ ਤੋਂ ਇੱਥੇ ਜਿਹੜਾ ਇਹ ਲੰਗਰ ਚਲਾ ਰਹੇ ਨੇ। ਵੱਡੀ ਤਾਦਾਦ ਵਿੱਚ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਇਹਨਾਂ ਵੱਲੋਂ ਜਿਹੜੀ ਸ਼ੁਰੂਆਤ ਕੀਤੀ ਗਈ ਹੈ ਤੇ ਹੁਣ ਅੱਜ ਇੱਥੇ ਵੱਖ-ਵੱਖ ਤਰ੍ਹਾਂ ਦੀਆਂ ਜਿਹੜੀਆਂ ਇੱਥੇ ਖਾਣ ਪੀਣ ਦਾ ਜਿਹੜਾ ਸਮਾਨ ਤਿਆਰ ਕੀਤਾ ਗਿਆ ਵਾ ਤੇ ਤੁਸੀਂ ਦੇਖ ਸਕਦੇ ਹੋ ਲੋਕਾਂ ਵਿੱਚ ਕਾਫੀ ਉਤਸ਼ਾਹ ਆ। ਤੇ ਭਾਈ ਸਾਹਿਬ ਦਾ ਕਹਿਣਾ ਵੀ 5 ਤੋਂ 7 ਹਜ਼ਾਰ ਜਿਹੜਾ ਕੁਲਚਾ ਇੱਥੇ ਜਿਹੜਾ ਵਰਤਾਇਆ ਜਾਣਾ ਵਾ। ਅੱਜ ਕਿਸ ਤਰ੍ਹਾਂ ਦੇਖਦੇ ਹੋ, ਅੱਜ ਜਿਹੜਾ ਇੱਥੇ ਖਾਲਸਾ ਕੁਲਚਿਆਂ ਵੱਲੋਂ ਸ਼ੁਰੂਆਤ ਕੀਤੀ ਗਈ ਆ?
ਪਹਿਲੇ ਤੇ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਬਹੁਤ ਵਧੀਆ ਲੱਗਦਾ ਪਿਆ, ਬਹੁਤ ਖੁਸ਼ੀ ਮਿਲਦੀ। ਭਾਈ ਨੇ ਕਾਫੀ ਟਾਈਮ ਤੋਂ ਸ਼ੁਰੂ ਕੀਤਾ ਹੈ, ਬਹੁਤ ਵਧੀਆ ਜੀ।
ਭਾਈ ਸਾਹਿਬ ਦਾ ਕਹਿਣਾ ਵੀ ਮੈਂ ਦਸਵੰਧ ਕੱਢਦਾ ਵਾਂ, ਮੈਂ ਦਸਵੰਧ ਵਿੱਚ ਪੈਸੇ ਜਿਹੜੇ ਕਿ ਹੁੰਦੇ ਨੇ ਆਪਣੀ ਕਮਾਈ ਵਿੱਚੋਂ, ਨੇਕ ਕਮਾਈ ਚੋਂ, ਫਿਰ ਇੱਥੇ ਸਾਲ ਬਾਅਦ ਜਿਹੜਾ ਮੈਂ ਇੱਥੇ ਲੰਗਰ ਲਗਾਉਂਦਾ ਵਾ ਆਪਣੀ ਦਸਵੰਧ ਵਿੱਚੋਂ, ਜਿਹੜਾ ਕੁਲਚਾ 65 ਰੁਪਏ ਦਾ ਹੁੰਦਾ, ਅੱਜ 13 13 ਰੁਪਏ ਦਾ ਕੁਲਚਾ ਮਿਲੂਗਾ।
ਬਿਲਕੁਲ ਜੀ ਬਿਲਕੁਲ, ਅੱਜ 13 ਰੁਪਏ ਦਾ ਕੁਲਚਾ ਮਿਲਦਾ ਪਿਆ। ਬੜਾ ਹੰਗੌਰਾ ਵੇਖੋ, ਕੋਈ ਬਹੁਤ ਰਸ਼ ਸੰਗਤ ਦਾ, ਚੜ੍ਹਦੀ ਕਲਾ ਇਤਰਾ ਹੀ ਭਾਜੀ।
ਚੜ੍ਹਦੀ ਕਲਾ 'ਚ ਇੱਦਾਂ ਹੀ ਰੱਖਣ ਭਾਜੀ ਬਾਬਾ ਦੀਪ ਸਿੰਘ, ਉਹਨਾਂ ਦੇ ਚਰਨਾਂ 'ਚ ਬੈਠੇ ਆ। ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਹਰ ਪਾਸੇ ਚੜ੍ਹਦੀ ਕਲਾ ਦੀ ਅਰਦਾਸ ਕੀਤੀ ਜਾ ਰਹੀ ਹੈ ਵੀ ਚੜ੍ਹਦੀ ਕਲਾ ਵਿੱਚ ਨੇ। ਤੇ ਭਾਈ ਸਾਹਿਬ ਕੂਪਨ ਜੀ ਦੇ ਰਹੇ ਨੇ। ਭਾਈ ਸਾਹਿਬ, ਕੀ ਇਹ ਕੂਪਨ ਜਿਹੜੇ ਆ 13 13 ਦਿੱਤੇ ਜਾ ਰਹੇ ਨੇ?
ਇਹ ਵਾਹਿਗੁਰੂ ਜੀ, ਗੁਰੂ ਮਹਾਰਾਜ ਦੀ ਪ੍ਰਥਾ ਹੈਗੀ ਹੈ 13 ਰੁਪਏ ਤੋਲਣ। ਆਪਾਂ ਕੋਈ ਕਮਾਈ ਨਹੀਂ ਕਰ ਰਹੇ, ਸਿਰਫ ਇੱਕ ਗੁਰੂ ਦੀ 13 ਕਰਕੇ ਆਪਾਂ 13 13 ਕਰਕੇ 13 ਰੁਪਏ ਦਾ ਕੁਲਚਾ, 13 ਰੁਪਏ ਦੀ ਮੱਕੀ ਦੀ ਰੋਟੀ, 13 ਰੁਪਏ ਦੀ ਲੱਸੀ, 13 ਰੁਪਏ ਦੀ ਕੌਫੀ, 13 ਰੁਪਏ ਦਾ ਗੁੜ ਦਾ ਕੜਾਹ। ਇਹ ਗੁਰੂ ਦੀ ਸੇਵਾ ਜਿਹੜੀ ਸਾਨੂੰ ਹਰ ਸਾਲ ਲਾ ਲੈਂਦੇ ਨੇ, ਉਹਨਾਂ ਦਾ ਸ਼ੁਕਰਾਨਾ ਵਾ ਜਿਹੜਾ ਤੁਹਾਡੇ ਵਰਗੇ ਨਾਲ ਵੀ ਜੋੜਦੇ ਨੇ ਸਾਨੂੰ ਇਹ ਜੀ।
ਕਿੰਨਾ ਕੁ ਚੰਗਾ ਲੱਗਦਾ ਜਦੋਂ ਹਰ ਵਾਰੀ ਲੋਕ ਇੰਨਾ ਆਉਂਦੇ ਨੇ, ਲੋਕ ਇੰਨਾ ਪਿਆਰ ਕਰਦੇ ਨੇ, ਹਰ ਕਿਸੇ ਨੂੰ ਉਡੀਕ ਹੁੰਦੀ ਹੈ ਵੀ ਅੱਜ ਦੇ ਦਿਨ ਲਾਇਆ ਜਾਵੇ ਖਾਲਸਾ ਕੁਲਚਾ ਵਾਲਿਆਂ ਵੱਲੋਂ।
ਬਿਲਕੁਲ ਜੀ ਬਿਲਕੁਲ, ਇਹ ਸ਼ੁਕਰਾਨਾ ਹੈ, ਬੜੇ ਸਾਲਾਂ ਤੋਂ ਗੁਰੂ ਮਹਾਰਾਜ ਸੇਵਾ ਲੈ ਰਹੇ ਨੇ। ਧੰਨਵਾਦ ਤੁਹਾਡਾ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖ ਸਕਦੇ ਹੋ ਲੋਕਾਂ ਵਿੱਚ ਕਾਫੀ ਉਤਸ਼ਾਹ ਆ ਤੇ ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਜਿਹੜੀ ਆ ਮੱਕੀ ਦੀ ਰੋਟੀ, ਸਰੋਂ ਦਾ ਸਾਗ ਤੇ 13 13 ਰੁਪਏ ਵਿੱਚ ਲੈ ਕੇ ਆ ਰਹੇ ਨੇ। ਕਿਸ ਤਰ੍ਹਾਂ ਦੇ ਰਹੇ ਹੋ? ਆਹ ਲੰਗਰ ਲੈਣ ਵਾਸਤੇ, ਦਸਵੰਧ ਵਾਸਤੇ ਆਏ ਹੋ?
ਨਹੀਂ, ਵੈਸੇ ਹੀ ਮੈਂ ਆਇਆ ਭਰਾ, ਮੈਂ ਤੈਨੂੰ ਮਿਲਣ ਆਇਆ ਰਣਜੀਤ ਗਰੇਵਾਲ ਨੂੰ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਲਗਾਤਾਰ ਜਿਹੜੀ ਆ ਤੁਸੀਂ ਪਹੁੰਚ ਰਹੇ, ਲਗਾਤਾਰ ਜਿਹੜੇ ਲੋਕ ਪਹੁੰਚੇ ਨੇ ਇੱਥੇ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਵਿੱਚ ਹਰ ਕੋਈ ਜਿਹੜਾ ਇੱਥੇ ਉਡੀਕ ਕਰ ਰਿਹਾ ਵੀ 13 13 ਰੁਪਏ ਦਾ ਜਿਹੜਾ ਇੱਥੇ ਖਾਣ ਵਾਸਤੇ ਕੁਲਚਾ ਤੇ ਖਾਸ ਕਰਕੇ ਜਿਹੜੀਆਂ ਇੱਥੇ ਵੈਰਾਈਟੀਆਂ ਨੇ ਬਣੀਆਂ ਨੇ ਉਹ ਇੱਥੋਂ ਜ਼ਰੂਰ ਮਿਲਣ। ਗੁੜ ਵਾਲਾ ਕੜਾਹ ਜਿਹੜਾ ਸਪੈਸ਼ਲ ਤੇ ਸਰੋਂ ਦਾ ਸਾਗ, ਮੱਕੀ ਰੋਟੀ। ਲੋਕਾਂ ਵਿੱਚ ਕਾਫੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ। ਕਿਤੇ ਕਿਤੇ ਧੱਕੇ ਵੀ ਪੈ ਰਹੇ ਨੇ ਇਸ ਚੀਜ਼ ਨੂੰ ਲੈ ਕੇ, ਪਰ ਲੋਕ ਬੀਬੀਆਂ ਭੈਣਾਂ ਫਿਰ ਵੀ ਡਟੀਆਂ ਨੇ, ਖੜੀਆਂ ਨੇ ਇੱਥੇ ਆ ਕੇ ਵੀ ਇੱਥੇ ਆ ਕੇ ਜਿਹੜਾ ਇਹਨਾਂ ਨੂੰ ਇਹ ਜਿਹੜੀਆਂ ਚੀਜ਼ ਮਿਲਣ। ਇਹ ਭਾਈ ਅਮਨਦੀਪ ਸਿੰਘ ਖਾਲਸਾ ਵੱਲੋਂ ਜਿਹੜਾ ਹਰ ਸਾਲ ਲਾਇਆ ਜਾਂਦਾ ਅਤੇ ਪਿਛਲੇ ਲੰਬੇ ਸਮੇਂ ਤੋਂ 10 ਤੋਂ 15 ਸਾਲ ਹੋ ਗਏ ਨੇ ਇਹਨਾਂ ਨੂੰ ਇੱਥੇ ਲਾਉਂਦਿਆਂ। 10 ਤੋਂ 15 ਸਾਲ ਹੋ ਗਏ ਨੇ। ਵੀਰਾਂ ਤੁਸੀਂ ਵੇਖ ਸਕਦੇ ਹੋ ਅੰਮ੍ਰਿਤਸਰ ਦੀਆਂ, ਜਿੱਥੇ ਕਿ ਭਾਈ ਅਮਨਦੀਪ ਸਿੰਘ ਖਾਲਸਾ ਖਾਲਸਾ ਕੁਲਚਿਆਂ ਵੱਲੋਂ ਜਿਹੜਾ ਕਿ ਵੱਖਰਾ ਤਰ੍ਹਾਂ ਦਾ ਉਪਰਾਲਾ ਕੀਤਾ ਗਿਆ ਰਿਹਾ। ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ 13 13 ਰੁਪਏ ਦਾ ਜਿਹੜਾ ਇੱਥੇ ਅੱਜ ਲੰਗਰ ਜਿਹੜਾ ਲਗਾਇਆ ਗਿਆ। ਭਾਈ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜਿਹੜੇ ਉਪਰਾਲੇ ਨੂੰ?
ਬਹੁਤ ਵਧੀਆ ਉਪਰਾਲਾ ਵੀਰ ਜੀ, ਇਹ ਆਪਣੇ ਅਮਨ ਭਾਜੀ ਹੈਗੇ ਨੇ ਤੇ 13-13 ਰੁਪਏ ਦਾ ਕੁਲਚਾ ਦੇ ਰਹੇ ਨੇ ਸੰਗਤ ਨੂੰ। ਬਹੁਤ ਬਾਬਾ ਦੀਪ ਸਿੰਘ ਦੀ ਕਿਰਪਾ ਨਾਲ ਸੋਹਣਾ ਉਪਰਾਲਾ ਚੱਲ ਰਿਹਾ ਹੈ। ਇਹ ਬਾਬਾ ਨਾਨਕ ਜੀ ਵੱਲੋਂ 20 ਰੁਪਏ ਦਾ ਲੰਗਰ ਲਾਇਆ, ਉਹੀ ਸਾਰਾ ਸਿਸਟਮ ਚੱਲਦਾ ਪਿਆ ਆਪਣਾ ਜੀ। ਇੰਨੀ ਬਰਕਤ 20 ਰੁਪਏ ਦੇ ਵਿੱਚ ਅੱਜ ਵੇਖੋ ਇੰਨੀ ਸੰਗਤ ਤੇ ਵੇਖ ਰਹੇ ਹੋ ਸਾਰੇ ਪਾਸੇ ਕਿੰਨੀ ਹੈਰ ਪਰ ਸਾਰੇ ਵੀ ਸੰਗਤ ਦਾ ਹੀ ਹਜੂਮ ਹੀ ਆਇਆ ਪਿਆ ਹੈ।
ਅਸੀਂ ਦੇਖਿਆ ਸੰਗਤ ਨਾਲ ਗੱਲ ਕੀਤੀ, ਸੰਗਤ ਕਹਿੰਦੀ ਸਾਨੂੰ ਹਰ ਸਾਲ ਉਡੀਕ ਹੁੰਦੀ ਆ ਵੀ ਕਦੇ ਉਹ ਭਾਈ ਜਿਹੜੇ ਭਾਈ ਸਾਹਿਬ ਲਾਉਣ 13 13 ਰੁਪਏ ਦਾ ਪ੍ਰਸ਼ਾਦ ਲੰਗਰ ਲਾਉਣ ਤੇ ਅਸੀਂ ਇੱਥੇ ਪਹੁੰਚੀਏ। ਅਸੀਂ ਦੇਖਿਆ ਸੰਗਤਾਂ ਦਾ ਬੜਾ ਵੱਡਾ ਇਕੱਠ ਇੱਥੇ ਵੇਖਣ ਨੂੰ ਮਿਲ ਰਿਹਾ।
ਬਹੁਤ ਜ਼ਿਆਦਾ ਇਕੱਠ ਹੈ ਜੀ, ਸੰਗਤ ਨੂੰ ਉਡੀਕ ਹੁੰਦੀ ਹੈ। ਇੱਕ ਤੇ ਮਸ਼ਹੂਰ ਹੈਗੇ ਅਮਨ ਭਾਜੀ ਕੁਲਚੇ ਵਾਲੇ, ਠੀਕ ਹੈ, ਖਾਲਸਾ ਕੁਲਚੇ ਵਾਲੇ ਬਹੁਤ ਮਸ਼ਹੂਰ ਹੈਗਾ ਤੇ ਸੰਗਤ ਨੂੰ ਖਿੱਚ ਹੁੰਦੀ ਵੀ ਚਲੋ ਨਾਲੇ ਇੱਕ 13 ਰੁਪਏ ਸੇਵਾ ਵੀ ਹੋ ਜਾਂਦੀ ਆ ਤੇ ਨਾਲ ਸੰਗਤ ਕੁਲਚਾ ਵੀ ਛਕ ਜਾਂਦੀ ਹੈ।
ਬਹੁਤ ਬਹੁਤ ਧੰਨਵਾਦ ਜੀ। ਬਿਲਕੁਲ ਤੁਸੀਂ ਦੇਖਿਆ ਗੱਲ ਕਹਿਣਾ ਵੀ ਸੰਗਤ ਨੂੰ ਜਿਹੜੀ ਉਡੀਕ ਹੁੰਦੀ ਆ, ਇੱਥੇ ਭਾਈ ਅਮਰਦੀਪ ਸਿੰਘ ਖਾਲਸਾ ਜਿਹੜੇ ਕਿ ਖਾਲਸਾ ਕੁਲਚਾ ਵਾਲੇ ਨੇ, ਹਰ ਸਾਲ ਦੀ ਤਰ੍ਹਾਂ ਇੱਥੇ ਲਗਾਤਾਰ ਜਿਹੜੇ ਲਾਉਂਦੇ ਆ ਰਹੇ ਨੇ 13 13 ਰੁਪਏ ਦਾ ਜਿਹੜਾ ਲੰਗਰ ਹੈ, ਆਪਣੀ ਨੇਕ ਕਮਾਈ ਵਿੱਚੋਂ ਦਸਵੰਧ ਕੱਢ ਕੇ ਇੱਥੇ ਤੁਹਾਨੂੰ ਅੱਜ ਜਿਹੜਾ ਕੁਲਚਾ 65 ਤੋਂ 150 ਰੁਪਏ ਦਾ ਵਾ, ਇੱਥੇ ਅੱਜ ਤੁਹਾਨੂੰ ਸਿਰਫ 13 ਰੁਪਏ ਦਾ ਮਿਲੇਗਾ। ਨਾਲ ਤੁਹਾਨੂੰ ਗੁੜ ਵਾਲਾ ਕੜਾਹ ਤੇ ਨਾਲ ਹੀ ਲੱਸੀ, ਚਾਟੀ ਦੀ ਲੱਸੀ ਤੇ ਸਰੋਂ ਦਾ ਸਾਗ, ਮੱਕੀ ਰੋਟੀ ਤੇ ਨਾਲ ਕੌਫੀ। ਵੱਖ-ਵੱਖ ਤਰ੍ਹਾਂ ਦੇ ਇੱਥੇ ਸਟਾਲ ਲਗਾਏ ਗਏ ਨੇ ਤੇ ਲੋਕਾਂ ਵਿੱਚ ਬੜਾ ਉਤਸ਼ਾਹ ਹੈ। ਇੱਕ ਬੰਨੇ ਅਸੀਂ ਦੇਖਿਆ ਬੀਬੀਆਂ ਤੇ ਸਾਡੇ ਭਰਾ ਵੀ ਨੇ ਵੱਡੀ ਤਾਦਾਦ ਵਿੱਚ ਪਹੁੰਚੇ ਨੇ ਅਤੇ ਉਹਨਾਂ ਦਾ ਕਹਿਣਾ ਵੀ ਇਸ ਤਰ੍ਹਾਂ ਦੇ ਉਪਰਾਲੇ ਜਿਹੜੇ ਨੇ ਹੋਣੇ ਚਾਹੀਦੇ ਨੇ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।